ਤੇ ਭਾਈ ਸਾਹਿਬ ਕਹਿੰਦੇ ਨੇ, ਫਿਰ ਰੋਗ ਕਿਵੇਂ ਮਿਟੇ? ਕੈਸੇ ਮਿਟੇ ਰੋਗ ਸੁਖ ਸਹਿਜ ਸਮਾਈ। ਜਿਵੇਂ ਬਹੁਤ ਤੰਤਰ, ਅਸੀਂ ਬਹੁਤ ਸਾਰੇ ਸ਼ੂਗਰ ਦੇ ਮਰੀਜ਼ ਹਾਂ। ਜਿਸ ਵੇਲੇ ਕਿਸੇ ਦੇ ਕੋਲ ਚਲੇ ਜਾਈਏ ਨਾ ਜੀ, ਭਾਈ ਸਾਹਿਬ ਜੀ, ਇਹ ਛਕ ਲਓ। ਭਾਈ ਨਹੀਂ, ਛਕਣਾ ਨਹੀਂ। ਭਾਈ ਸਾਹਿਬ, ਕੋਈ ਤਕਲੀਫ ਹੈ? ਹਾਂਜੀ, ਡਾਇਬਟੀਜ਼ ਹੈ? ਨਹੀਂ, ਕੁਝ ਨਹੀਂ ਹੁੰਦਾ, ਭਾਵੇਂ ਥੋੜਾ ਲੈ ਲਓ, ਥੋੜਾ ਲੈ ਲਓ। ਠੀਕ ਹੈ ਭਾਈ ਸਾਹਿਬ, ਇਦਾਂ ਹੀ ਹੁੰਦਾ ਸਾਡੇ ਨਾਲ, ਸਾਰਿਆਂ ਨਾਲ ਹੁੰਦਾ। ਹੁਣ ਉਸ ਗੁਰਮੁਖ ਪਿਆਰੇ ਦੀ ਤੇ ਸ਼ਰਧਾ ਹੈ ਕਿ ਭਾਈ ਸਾਹਿਬ ਜੀ, ਥੋੜਾ ਜਿਹਾ ਲੈ ਲਓ। ਦੂਜਾ ਗੁਰਮੁਖ ਪਿਆਰਿਆ ਉੱਠਿਆ, ਭਾਈ ਸਾਹਿਬ, ਮੇਰੇ ਕੋਲ ਵੀ ਥੋੜਾ ਜਿਹਾ, ਵੀ ਤੇਰਾ ਤੇ ਕੁਝ ਜਾਣਾ ਨਹੀਂ, ਸਾਡੀ ਤੂੰ ਸ਼ੂਗਰ ਪਹੁੰਚਾ ਦੇਣੀ ਉੱਤੇ। ਹੁਣ ਇਹ ਸ਼ਰਧਾ ਹੈ ਕਈ ਵਾਰ।